ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਨੇ ਬਾਈ?
ਵਧੀਆ ਵਧੀਆ ਬਾਈ।
ਬਾਈ ਨਾਂ ਦੱਸ ਦਿਓ ਪਹਿਲਾਂ ਆਪਣਾ।
ਜਗਸੀਰ ਹੈ ਬਾਈ, ਪਿੰਡ ਚੱਠਾ ਨਹੇੜਾ,
ਪਿੰਡ ਚੱਠਾ ਨੇੜਾ ਬਾਈ ਜੀ, ਜ਼ਿਲ੍ਹਾ ਸੰਗਰੂਰ ਹਨਾ ਬਾਈ?
ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ।
ਠੀਕ ਆ ਬਾਈ ਜੀ। ਠੀਕ ਆ ਬਾਈ।
ਹਾਂ
ਤੇ ਆਪਣਾ ਕੰਮ ਜਿਹੜਾ ਹੈਗਾ ਬਾਈ, ਸੈਕਿੰਡ ਹੈਂਡ ਸਟੋਰ ਰੀਪਰ ਵੇਚਦੇ ਆਪਾਂ ਬਾਈ, ਤੂੜੀ ਵਾਲੇ ਰੀਪਰ ਕਹਿੰਦੇ ਨੇ ਜਿਹਨੂੰ ਆਪਾਂ।
ਹਾਂ ਹਾਂ ਹਾਂ, ਤੂੜੀ ਵਾਲੇ ਰੀਪਰ ਵੀਰੇ,
ਠੀਕ ਆ ਬਾਈ। ਕਿੰਨੇ ਕਿੰਨੇ ਬਾਈ ਇਸ ਟਾਈਮ ਆਪਣੇ ਲਵੇ?
ਬਾਰਾਂ ਤੇਰਾਂ ਰੀਪਰ ਖੜੇ ਨੇ ਬਾਈ।
ਬਾਰਾਂ ਦੇ ਖੜੇ ਨੇ ਬਾਈ ਇਸ ਟਾਈਮ।
ਹਾਂ
ਠੀਕ ਆ ਬਾਈ ਜੀ, ਇੱਥੋਂ ਸ਼ੁਰੂ ਕਰ ਲੈਂਦੇ ਬਾਈ ਆਪਾਂ।
ਹਾਂ ਜੀ।
ਆਹ ਖੜਿਆ ਬਾਈ, ਪਹਿਲਾਂ ਨਾਂ ਦੱਸ ਦਿਓ ਇਹਦਾ ਰੀਪਰ ਦਾ। Vishavkarma ਸੱਤ ਸੌ ਪੰਤਾਲੀ ਬਾਈ ਜੀ,
Vishavkarma ਇਹ ਉੱਨੀ ਮਾਡਲ ਹੈ ਵੀਰੇ।
ਉੱਨੀ ਮਾਡਲ ਬਾਈ ਜੀ।
ਹਾਂਜੀ।
ਠੀਕ ਆ ਬਾਈ, ਡਿਮਾਂਡ ਪੂਰੀ ਆ ਆਪਣੀ ਬਾਈ ਉਰੇ ਹਨਾ ਇਹਦੀ।
ਹਾਂ ਹਾਂ ਹਾਂ, ਡਿਮਾਂਡ ਵਧੀਆ ਬਾਈ, ਫੁੱਲ ਹੈ ਆਪਣੇ ਏਰੀਏ 'ਚ ਇਹਦੀ।
ਠੀਕ ਆ ਬਾਈ ਜੀ,
ਇਹਦਾ ਰੇਟ ਬਾਈ ਡੇਢ ਲੱਖ ਰੁਪਏ ਰੇਟ ਹੈ।
ਡੇਢ ਲੱਖ ਰੁਪਏ ਰੇਟ ਆ ਬਾਈ ਜੀ, ਉੱਨੀ ਮਾਡਲ ਆ ਬਾਈ ਜੀ।
ਹਾਂ ਹਾਂ, ਉੱਨੀ ਮਾਡਲ ਹੈ ਵੀਰੇ। ਹਾਂ
ਵਾਹ ਜੀ ਵਾਹ। ਬਾਕੀ ਕੋਈ ਰੇਟ ਫਿਕਸ ਨਹੀਂ ਆ ਬਾਈ, ਮਾਣ ਤਾਨ ਮੌਕੇ ਤੇ ਕਰ ਦਾਂਗੇ ਆਪਾਂ।
ਹਾਂ, ਮੌਕੇ ਤੇ ਹੋ ਜੂ, ਹੋਰ ਥਾਵੇਂ ਕਿਤੇ ਮਰਜ਼ੀ ਟਰਾਈ ਮਾਰ ਲੈਣਾ ਵੀਰੇ, ਅਸੀਂ ਚਾਰ ਹਜ਼ਾਰ ਰੁਪਏ ਡਾਊਨ ਦੇਵਾਂਗੇ ਰੀਪਰ।
ਚਾਰ ਹਜ਼ਾਰ ਬਾਈ ਜੀ, ਕਿਤੇ ਮਰਜ਼ੀ ਤੇ ਸਾਰੇ ਪੰਜਾਬ ਫਿਰ ਕੇ ਆ ਜਾਣਾ ਬੰਦਾ ਬਾਈ।
ਹਾਂ ਹਾਂ, ਚਾਰ ਹਜ਼ਾਰ ਰੁਪਏ ਕਿਤੇ ਮਰਜ਼ੀ। ਹਾਂ, ਕਿਤੇ ਮਰਜ਼ੀ ਆਣ, ਚਾਰ ਹਜ਼ਾਰ ਰੁਪਏ ਰੇਟ ਆਪਦੀ ਇਮਾਨਦਾਰੀ ਤੇ ਆ ਜਾਣ ਵੀਰੇ, ਚਾਰ ਹਜ਼ਾਰ ਰੁਪਏ ਰੇਟ ਡਾਊਨ ਦੇਵਾਂਗੇ ਹੋਰ ਨਾਲ।
ਠੀਕ ਠੀਕ ਆ ਬਾਈ ਜੀ, ਬੰਦਾ ਕਹੂ ਆ ਕੇ ਵੀ ਹੈਗਾ ਫਿਰ ਬਾਈ।
ਹਾਂ ਹਾਂ ਹਾਂ, ਆਹ ਚੌਵੀ ਮਾਡਲ ਹੈ ਬਾਈ ਵਿਸਕਰ ਕੇਸ।
ਠੀਕ ਆ ਬਾਈ ਜੀ। ਤੇ ਆਹ ਆ ਗਿਆ ਚੌਵੀ ਮਾਡਲ ਕੇ ਐਸ ਏ ਸੱਤ ਸੌ ਛਪੰਜਾ ਬਾਈ ਜੀ।
ਹਾਂ, ਇਹਦੀ ਵੀ ਕੰਡੀਸ਼ਨ ਵਧੀਆ, ਬਲੇਟ ਬਦਲਨੇ ਪੈਣਗੇ ਮਾੜੇ ਮੋਟੇ ਅੰਦਰੂਨੀ।
ਠੀਕ ਆ ਬਾਈ, ਇਹਦੇ ਬਾਰੇ ਦੱਸ ਦਿਓ ਮਾੜਾ ਜਿਹਾ। ਟਾਇਰ ਜਮਾ ਨਵੇਂ ਪਏ ਨੇ ਬਾਈ ਹਨਾ, ਜਮਾ ਨਵੇਂ ਨੇ ਬਾਈ, ਚੈੱਕ ਕਰ ਲਓ ਜੀ।
ਹਾਂ, ਟਾਇਰ ਨਵੇਂ ਪਏ ਨੇ ਵੀਰੇ।
ਦੋ ਹਜ਼ਾਰ ਚੌਵੀ ਮਾਡਲ ਦੱਸਿਆ ਬਾਈ ਆਪਣੇ, ਜਮੀ ਨਵਾਂ ਫਿਰ ਤਾਂ।
ਹਾਂਜੀ ਹਾਂ, ਚੌਵੀ ਮਾਡਲ ਹੈ ਵੀਰੇ, ਚੌਵੀ ਮਾਡਲ ਹੈ। ਹਾਂ ਵੀਰੇ।
ਵਾਹ ਜੀ ਵਾਹ ਬਾਈ, ਠੀਕ ਆ ਬਾਈ, ਠੀਕ ਆ। ਦੇਖਣ ਦੱਸਦਾ ਹੈਗਾ ਬਾਈ, ਹੁਣ ਥੋੜਾ ਰੇਤਾ ਜਿਹਾ ਪੈ ਰਿਹਾ, ਪਰ ਉਹ ਜਮਾ ਨਵਾਂ ਬਾਈ ਹਨਾ।
ਹਾਂਜੀ। ਹਾਂ ਹਾਂ ਹਾਂ, ਰੀਪਰ ਸਾਫ ਹੈ ਜੀ।
ਠੀਕ ਆ ਬਾਈ, ਜਮਾ ਸਾਫ ਬਾਈ। ਕੀ ਮੰਗਦੇ ਬਾਈ ਆਪਾਂ ਇਹਦਾ?
ਇਹਦਾ ਦੋ ਲੱਖ ਨੱਬੇ ਹਜ਼ਾਰ ਰੁਪਏ ਜੀ ਰੇਟ ਜੀ।
ਦੋ ਲੱਖ ਨੱਬੇ ਹਜ਼ਾਰ ਬਾਈ।
ਹਾਂ, ਮੌਕੇ ਤੇ ਕਰ ਦਾਂਗੇ, ਮਾਨਤਾਨ ਕਰ ਦਾਂਗੇ, ਮਾਨਤਾਨ ਕਰ ਦਾਂਗੇ।
ਤੇ ਇਹ ਵੀ ਮਾਨਦਾਨ ਕਰਾਂਗੇ, ਮਾਨਦਾਨ ਕਰ ਦਾਂਗੇ ਬਾਈ ਆਪਾਂ। ਠੀਕ ਆ ਬਾਈ ਜੀ।
ਇਹ ਅਠਾਰਾਂ ਮਾਡਲ ਹੈ ਜੀ।
ਆਹ ਆ ਗਿਆ ਅਠਾਰਾਂ ਮਾਡਲ ਬਾਈ ਜੀ, ਸੱਤ ਸੌ ਛਪੰਜਾ ਕੇ ਐਸ ਏ ਦਾ ਬਾਈ।
ਹਾਂਜੀ।
ਠੀਕ ਆ ਬਾਈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਆ ਬਾਈ।
ਹਾਂ ਹਾਂ ਜੀ। ਹਾਂਜੀ।
ਠੀਕ ਆ ਬਾਈ, ਹੁਣ ਬੋਡੀ ਲਾਈਨ ਸਾਫ ਪਈ ਆ ਸਾਰੀ ਹਨਾ, ਰੀਪਰ ਸਾਫ ਆ ਬਾਈ ਜੀ।
ਹਾਂ ਹਾਂ, ਰੀਪਰ ਸਾਫ ਹੈ ਜੀ। ਹਾਂਜੀ
ਵਾਹ ਜੀ ਵਾਹ। ਬਾਕੀ ਆਪਣੀ ਜ਼ਿੰਮੇਵਾਰੀ ਹੋਣਾ ਬਾਈ ਜਿਹੜੀ ਗੱਲ ਕਹਿਤੀ।
ਹਾਂਜੀ ਹਾਂ, ਜ਼ਿੰਮੇਵਾਰੀ ਹੋਊ। ਇੱਕੀ ਇੱਕੀ ਮਾਡਲ ਹੈ ਜੀ Vishavkarma.
ਠੀਕ। ਆਹ ਆ ਗਿਆ ਇੱਕੀ ਮਾਡਲ ਬਾਈ ਜੀ, Vishavkarma ਸੱਤ ਸੌ ਪੰਤਾਲੀ ਬਾਈ ਜੀ।
ਹਾਂਜੀ ਹਾਂਜੀ ਹਾਂ, ਵਧੀਆ ਜੀ।
ਇਹਦੀ ਬੜੀ ਡਿਮਾਂਡ ਆ ਹਨਾ ਆਪਣੇ ਏਰੀਏ 'ਚ ਬਾਈ ਜੀ। ਠੀਕ ਆ ਬਾਈ ਜੀ, ਇੱਕ ਲੱਖ ਤੇ ਸੱਤਰ ਹਜ਼ਾਰ ਬਾਈ ਜੀ।
ਇਹਦਾ ਇੱਕ ਸੱਤਰ ਹੈ ਰੇਟ ਜੀ। ਹਾਂਜੀ।
ਵਾਹ ਜੀ ਵਾਹ ਬਾਈ। ਤੇ ਆਹ ਇੱਕ ਅੱਸੀ ਬਾਈ ਜੀ, ਚੌਪਰ ਬਾਡੀ ਬਾਈ ਜੀ।
ਇਹਦਾ ਇੱਕ ਅੱਸੀ ਹੈ, Jagatjeet ਦਾ ਜੀ ਇਹ। ਹਾਂ, ਚੌਪਰ ਬਾਡੀ ਹੈ ਜੀ। ਹਾਂ, ਇੱਕ ਦੀ ਪਲੇਟ ਹੈ, ਬਾਈ ਚ ਇਹ ਚੱਲਿਆ ਹੋਇਆ ਜੀ।
ਠੀਕ ਆ ਬਾਈ। ਤੇ ਕਿੰਨੇ ਇੰਚੀ ਹੋਇਆ ਬਾਈ ਇਹ ਜਿਹੜਾ?
ਛਪੰਜਾ ਜੀ, ਛਪੰਜਾ।
ਛਪੰਜਾ ਇੰਚੀ ਬਾਈ ਜੀ।
ਹਾਂ ਜੀ।
ਠੀਕ ਆ ਬਾਈ ਜੀ, ਠੀਕ ਆ। ਤੇ ਕੀ ਮੰਗਦਾ ਬਾਈ ਪਹਰੇ ਦਾ?
ਇਹਦਾ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਜੀ।
ਇੱਕ ਲੱਖ ਤੇ ਅੱਸੀ ਹਜ਼ਾਰ ਬਾਈ ਜੀ। ਵਾਹ ਜੀ ਵਾਹ ਬਾਈ, ਮੌਕੇ ਤੇ ਮਾਨਤਾਨ ਹੋ ਜੂ ਬਾਈ।
ਹਾਂ, ਮੌਕੇ ਤੇ ਮਾਨਤਾਨ ਹੋ ਜੂਗਾ ਜੀ।
ਠੀਕ ਆ ਬਾਈ ਜੀ।
ਹਾਂਜੀ
ਇੱਕ ਹੋਰ Jagatjeet ਦਾ ਆਪਣੇ ਬਾਈ ਦਾ ਦੱਸ ਦੋ ਮਾੜਾ ਜਿਹਾ, ਇਹਦੇ ਬਾਰੇ ਦੱਸੋ ਮਾੜਾ ਜਿਹਾ ਬਾਈ ਜੀ।
ਹਾਂਜੀ। ਇਹ ਵਧੀਆ ਰੀਪਰ ਹੈ ਬਾਈ, ਲਪੇਟਾਂ ਪੱਖੇ ਲਪੇਟਾਂ ਦਾ ਓਕੇ ਹੈ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ। ਤੇ ਉਗਰ ਬਾਈ ਦਾ ਇਹ ਲਾਹੀ ਦਵਾਂ ਹੈਗਾ ਬਾਈ ਇਹ?
ਹਾਂ ਹੈ ਹੈਗੇ ਹੈਗੇ ਹਾਂ ਬਾਈ, ਹੈਗੇ ਲਾ ਕੇ ਧਰੇ ਪਿਆ ਬਾਈ ਸਾਈਡ ਤੇ।
ਠੀਕ, ਲਾਹੀ ਦਾ ਰੱਖਿਆ ਆਪਣੇ ਬਾਈ।
ਹਾਂਜੀ ਹਾਂ ਹਾਂ, ਟਾਇਰ ਵਧੀਆ ਪਏ ਨੇ ਬਾਈ।
ਟਾਇਰ ਜਮਾ ਨਵੇਂ ਪਏ ਨੇ ਬਾਈ, ਚੈੱਕ ਕਰ ਲਓ ਜੀ। ਠੀਕ ਆ ਬਾਈ ਜੀ। ਕੈ ਇੰਚੀ ਆ ਬਾਈ ਇਹ?
ਛਪੰਜਾ ਜੀ।
ਇਹ ਵੀ ਛਪੰਜਾ ਬਾਈ ਜੀ।
ਹਾਂਜੀ
ਵਾਹ ਜੀ ਵਾਹ ਬਾਈ, ਠੀਕ ਆ ਬਾਈ ਜੀ। ਬਾਕੀ ਸਾਰਾ ਸਾਫ ਪਿਆ ਬਾਈ ਹਨਾ।
ਹਾਂਜੀ ਹਾਂਜੀ
ਵਾਹ ਜੀ ਵਾਹ ਬਾਈ, ਬੰਦਾ ਪੂਰੇ ਬਹਿਮੂ ਕੱਢ ਕੇ ਫਿਰ ਲੈ ਜਾਵੇ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਕੀ ਮੰਗਦੇ ਬਾਈ ਆਪਾਂ ਇਹਦਾ?
ਇਹਦਾ ਇੱਕ ਪਝੱਤਰ ਹੈ ਡਿਮਾਂਡ ਜੀ।
ਇੱਕ ਵੀ ਤਾਂ ਡਿਮਾਂਡ ਆ ਬਾਈ ਜੀ, ਫਿਕਸ ਰੇਟ ਹੈ ਨਹੀਂ, ਮਾਨਦਾਨ ਮੌਕੇ ਤੇ ਹੋ ਜੂ ਬਾਈ ਹਨਾ।
ਹਾਂਜੀ ਹਾਂ ਹਾਂ, ਹੋ ਜਾਊਗਾ ਮੌਕੇ ਤੇ ਜੀ।
ਠੀਕ ਆ ਬਾਈ ਜੀ, ਠੀਕ ਆ। ਤੇ ਰੀਪਰ ਵਾਲੇ ਬਹੁਤ ਖੜੇ ਨੇ ਹਨਾ ਬਾਈ।
ਇਹ ਆ ਗਿਆ। ਹਾਂਜੀ ਹਾਂ, ਚੌਪਰ ਆ ਗਿਆ ਜੀ।
ਇਹ ਚੌਪਰ ਬਾਈ ਜੀ,
ਅੱਜ ਜਸਵੰਤ ਆ ਗਿਆ, ਉਹ ਪਿੱਛੇ ਚੌਵੀ ਮਾਡਲ ਆ ਗਿਆ।
ਇਹ ਬਾਈ ਜਸਵੰਤ ਬਾਈ ਜੀ, ਨਿਊ ਜਸਵੰਤ ਸੁਨਾਮ ਵਾਲਿਆਂ ਦਾ।
ਹਾਂ ਹਾਂ, ਇਹ ਸੁਨਾਮ ਵਾਲਾ ਸੋਲਾਂ ਮਾਡਲ ਹੈ ਜੀ।
ਠੀਕ ਆ। ਆਹ ਬਾਈ ਚੌਵੀ ਮਾਡਲ ਬਾਈ, ਚੌਵੀ ਮਾਡਲ ਆ ਬਾਈ ਇਹ।
ਇਹ ਚੌਵੀ ਮਾਡਲ ਹੈ ਜੀ।
ਵਾਹ ਜੀ ਵਾਹ ਬਾਈ, ਠੀਕ ਆ ਬਾਈ।
ਹਾਂ ਹਾਂ, ਚੌਵੀ ਮਾਡਲ ਹੈ Vishavkarma ਜੀ।
ਟਾਇਰ ਜਮਾ ਨਵੇਂ ਪਏ ਨੇ ਬਾਈ।
ਹਾਂਜੀ।
ਠੀਕ ਆ ਬਾਈ ਜੀ। ਕੈ ਇੰਚੀ ਆ ਬਾਈ ਇਹ? ਇਹ ਵੀ ਛਪੰਜਾ ਬਾਈ ਜੀ, ਸਾਰੇ ਛਪੰਜੇ ਨੇ ਬਾਈ ਜੀ।
ਛਪੰਜਾ ਜੀ, ਛਪੰਜਾ, ਸਾਰੀ ਛਪੰਜਾ ਨੇ ਆਪਣੇ ਲਈ।
ਕੀ ਮੰਗਦਾ ਬਾਈ ਉਹਦਾ ਰੇਟ ਦੱਸ ਦਿਓ ਮਾੜਾ ਜਿਹਾ।
ਹਾਂਜੀ। ਇਹਦਾ ਢਾਈ ਲੱਖ ਰੁਪਏ ਡਿਮਾਂਡ ਹੈ ਜੀ।
ਢਾਈ ਲੱਖ ਡਿਮਾਂਡ ਆ ਬਾਈ ਜੀ, ਬਾਕੀ ਮੌਕੇ ਤੇ ਕਰ ਦਾਂਗੇ ਆਪਾਂ।
ਹਾਂਜੀ ਹਾਂ, ਮੌਕੇ ਤੇ ਕਰ ਦਾਂਗੇ ਮਾਨਤਾਨ।
ਇਹਦਾ ਬਾਈ
ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਏ, ਸੋਲਾਂ ਮਾਡਲ ਹੈ, ਪੰਜਾਬ ਵਾਲਾ ਜੀ।
ਇੱਕ ਲੱਖ ਵੀਹ ਹਜ਼ਾਰ ਬਾਈ, ਜੇ ਥੋੜੇ ਪੈਸੇ ਲਾਉਣੇ ਨੇ ਬਾਈ ਇਹ ਲਿਆ ਸਕਦਾ ਆਪਾਂ ਤੋਂ।
ਹਾਂਜੀ ਹਾਂਜੀ ਹਾਂ ਹਾਂ ਹਾਂ, ਕੋਈ ਰਿਪੇਅਰ ਨਹੀਂ ਹੈਗੀ ਜੀ, ਨਾ ਕੋਈ ਰੀਲ ਦਾ ਕੰਮ ਹੈ।
ਠੀਕ ਆ ਬਾਈ ਜੀ, ਕੋਈ ਰਿਪੇਅਰ ਨਹੀਂ ਬਾਈ। ਠੀਕ ਆ ਬਾਈ ਜੀ।
ਹਾਂਜੀ।
ਵਾਹ ਜੀ ਵਾਹ ਬਾਈ। ਤੇ ਤੇ ਨੰਬਰ ਦੱਸ ਦਿਓ ਆਪਣੇ ਬਾਈ ਤੇ ਲੋਕੇਸ਼ਨ ਬੋਲ ਦਿਓ ਕਿੱਥੇ ਆਵੇ ਬੰਦਾ ਮਾੜਾ ਜਿਹਾ, ਲੋਕੇਸ਼ਨ ਦੁਬਾਰਾ ਦੱਸ ਦਿਓ ਇੱਕ ਵਾਰ।
ਜ਼ਿਲ੍ਹਾ ਸੰਗਰੂਰ ਜੀ, ਤਹਿਸੀਲ ਸੁਨਾਮ ਆ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ।
ਪਿੰਡ ਜੱਠਾਂ ਜਿਹੜਾ ਬਾਈ ਜੀ।
ਪਿੰਡ ਚੱਠਾ ਨੇੜਾ ਜੀ।
ਠੀਕ ਹੈ ਬਾਈ, ਜਿਹੜਾ ਸੁਨਾਮ ਤੋਂ ਪਤੜਾ ਰੋਡ ਜਾਂਦਾ, ਰੋਡ ਦੇ ਉੱਤੇ ਆਪਣਾ ਘਰ ਆ ਬਾਈ, ਤੇ ਬਾਹਰ ਆਪਣੇ ਰੀਪਰ ਖੜੀ ਹੁੰਦੇ ਨੇ ਹਨਾ ਬਾਈ, ਪਤਾ ਲੱਗ ਜੂ ਬਾਈ।
ਹਾਂ ਹਾਂ, ਉਤੇ ਹਾਂ, ਕੌਰੀ ਰੋਡ ਤੇ, ਕੌਰੀ ਰੋਡ ਤੇ ਜੀ। ਹਾਂ ਹਾਂ, ਖੜੇ ਹੁੰਦੇ ਨੇ।
ਅੱਗੇ ਨੰਬਰ ਬੋਲ ਦੋ ਮਾੜਾ ਇੱਕ ਵਾਰ ਬਾਈ।
ਅਠਾਨਵੇਂ ਸੱਤ ਸੌ ਪਝੱਤਰ ਜੀ ਇੱਕੀ ਤਿੰਨ ਸੌ ਪੰਜ।
ਠੀਕ ਹੈ ਬਾਈ, ਇੱਕੀ ਤਿੰਨ ਸੌ ਪੰਜ ਬਾਈ ਜੀ।
ਹਾਂਜੀ।
ਨਾਂ ਦੱਸ ਦਿਓ ਵੱਡੇ ਬਾਈ ਆਪਣਾ ਇੱਕ ਵਾਰ ਦੁਬਾਰੇ।
ਜਗਸੀਰ ਹੈ ਮੇਰਾ ਨਾਮ ਜੀ।
ਠੀਕ ਹੈ ਬਾਈ ਜੀ, ਮਿਹਰਬਾਨੀ ਬਾਈ, ਮਿਲਦੇ ਹਾਂ ਕਿਸੇ ਨਵੀਂ ਵੀਡੀਓ। ਧੰਨਵਾਦ ਬਾਈ ਤੁਹਾਡਾ ਬਹੁਤ ਜ਼ਿਆਦਾ।
ਠੀਕ ਹੈ ਜੀ।